ਬਾਣੀ ਦੇ ਵਿੱਚ ਮੁਸਲਮਾਨ ਸ਼ਬਦ ਆ ਰਿਹਾ। ਇਹ ਨਹੀਂ ਉਹਨੂੰ ਪਤਾ ਕਿ ਸਿਫਤ ਕੀਤੀ ਹੈ ਕਿ ਨਿੰਦਾ ਕੀਤੀ ਹੈ। ਗੁਰਬਾਣੀ ਵਿੱਚ ਨਿੰਦਾ ਕਿਸੇ ਦੀ ਵੀ ਨਹੀਂ ਕਰੀ। ਗੁਰਬਾਣੀ ਤਾਂ ਆਪ ਸਾਨੂੰ ਬਖਸ਼ਿਸ਼ ਕਰਦੀ ਹੈ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਲੰਗ। ਕਹਿੰਦੇ ਨਿੰਦਾ ਕਿਸੇ ਦੀ ਭਲੀ ਨਹੀਂ। ਆਪਾਂ ਆਪਣੇ ਆਂਢ ਗੁਆਂਢ ਦੀ ਕਿਸੇ ਦੀ ਨਿੰਦਾ ਕਰੀ ਜਾਈਏ। ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਖਿਆਈ। ਕਹਿੰਦੇ ਜਿਹੜਾ ਨਿੰਦਦਾ ਹੈ, ਨਿੰਦੀ ਜਾਣ ਦਿਓ, ਉਹ ਸਾਡੇ ਪਾਪ ਧੋ ਰਿਹਾ ਹੈ, ਸਾਡੇ ਪਾਪ ਧੋ ਕੇ ਆਪਣੇ ਸਿਰ ਲੈ ਰਿਹਾ ਹੈ। ਤੇ ਕਹਿਣ ਲੱਗਾ, ਕਹਿੰਦੇ ਸਾਡੇ ਬਾਰੇ, ਮੁਸਲਮਾਨਾਂ ਦੇ ਬਾਰੇ ਬੜਾ ਗਲਤ ਲਿਖਿਆ ਹੋਇਆ ਗੁਰਬਾਣੀ ਵਿੱਚ। ਮਿੱਟੀ ਮੁਸਲਮਾਨ ਕੀ ਪੇੜੈ ਪੇਟ ਕੁਮਿਹਾਰ, ਇਹੋ ਜਿਹੀਆਂ ਤੁਕਾਂ ਪੜ੍ਹ ਕੇ ਸੁਣਾਉਣ ਲੱਗ ਪਿਆ। ਕਹਿੰਦੇ ਦੇਖੋ ਕੀ ਕੁਛ ਲਿਖਿਆ ਹੈ। ਜਹਾਂਗੀਰ ਦੂਜੀ ਗੱਲ ਵੀ ਮੰਨ ਗਿਆ, ਕਹਿੰਦੇ ਹਾਂ, ਇਹ ਵੀ ਹੋ ਸਕਦਾ ਹੈ। ਮੁਸਲਮ ਧਰਮ ਦੇ ਬਾਰੇ ਗਲਤ ਲਿਖਿਆ, ਇਸਲਾਮ ਬਾਰੇ ਗਲਤ ਲਿਖਿਆ। ਫਿਰ ਇੱਕ ਗੱਲ ਹੋਰ ਕਹੀ, ਜਿਹੜੀ ਸਭ ਤੋਂ ਜ਼ਿਆਦਾ ਭੜਕਾਉਣ ਵਾਲੀ ਗੱਲ ਸੀ, ਜਿਹਦੇ ਨਾਲ ਜਹਾਂਗੀਰ ਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ, ਕ੍ਰੋਧ ਆ ਗਿਆ। ਤੇ ਉਹ ਗੱਲ ਕਹੀ ਕੀ ਚੰਦੂ ਨੇ? ਕਹਿੰਦੇ, ਬਾਦਸ਼ਾਹ, ਤੇਰਾ ਪੁੱਤਰ ਖੁਸਰੋ, ਉਹਨੂੰ ਨਾ ਜਹਾਂਗੀਰ ਨੇ ਘਰ ਦੇ ਵਿੱਚੋਂ ਬੇਦਖਲ ਕਰ ਦਿੱਤਾ ਸੀ, ਆਪਣੇ ਪੁੱਤਰ ਨੂੰ, ਖੁਸਰੋ, ਜਹਾਂਗੀਰ ਦਾ ਪੁੱਤਰ ਸੀ ਖੁਸਰੋ। ਤੇ ਨਾਲ ਹੀ ਉਹਨੇ ਢੰਡੋਰਾ ਫਿਰਾਇਆ ਸੀ, ਜਿਵੇਂ ਆਪਾਂ ਹੁਣ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਅਨਾਊਂਸਮੈਂਟਾਂ ਕਰਦੇ ਹਾਂ, ਕੋਈ ਵੀ ਆਪਾਂ ਨੇ ਬੇਨਤੀ ਕਰਨੀ ਹੋਵੇ, ਸੂਚਨਾ ਦੇਣੀ ਹੋਵੇ ਨਗਰ ਨੂੰ, ਉਵੇਂ ਹੀ ਜਹਾਂਗੀਰ ਨੇ ਇਹ ਸੂਚਨਾ ਸਾਰੇ ਪਾਸੇ ਫੈਲਾਈ। ਕਹਿੰਦੇ, ਭਾਈ, ਮੇਰਾ ਪੁੱਤਰ ਖੁਸਰੋ ਅੱਜ ਤੋਂ ਬਾਅਦ ਮੇਰਾ ਨਹੀਂ, ਮੇਰੇ ਵੱਲੋਂ ਬੇਦਖਲ ਹੈ, ਤੇ ਜਿਹੜਾ ਵੀ ਮੇਰੇ ਪੁੱਤਰ ਨੂੰ ਪਨਾਹ ਦੇਗਾ, ਖਾਣ ਪੀਣ ਵਾਸਤੇ ਰਾਸ਼ਨ ਦੇਗਾ, ਉਹ ਉਹ ਤੋਂ ਬਾਅਦ ਸਾਡਾ ਦੁਸ਼ਮਣ ਹੋ ਜਾਏਗਾ, ਜਿਹੜਾ ਮੇਰੇ ਪੁੱਤਰ ਨੂੰ ਆਪਣੇ ਕੋਲ ਪਨਾਹ ਦੇਗਾ। ਤੇ ਜਹਾਂਗੀਰ ਨੂੰ ਇਹ ਗੱਲ ਕਹੀ, ਕਹਿੰਦੇ, ਚੰਦੂ ਦੱਸ ਰਿਹਾ ਜਹਾਂਗੀਰ ਨੂੰ, ਕਹਿੰਦੇ, ਬਾਦਸ਼ਾਹ, ਤੇਰੇ ਪੁੱਤਰ ਨੂੰ ਤੂੰ ਬੇਦਖਲ ਕੀਤਾ ਹੋਇਆ ਹੈ। ਤੂੰ ਹੁਕਮ ਕੀਤਾ ਸੀ ਕਿ ਕਿਸੇ ਨੇ ਪਨਾਹ ਨਹੀਂ ਦੇਣੀ ਆਪਣੇ ਕੋਲ, ਪਰ ਬਾਦਸ਼ਾਹ, ਤੇਰੇ ਹੁਕਮਾਂ ਦੀ ਉਲੰਘਣਾ ਸਿੱਖਾਂ ਦੇ ਗੁਰੂ ਨੇ ਕੀਤੀ ਹੈ, ਘਰ ਦੇ ਵਿੱਚ ਪਨਾਹ ਦਿੱਤੀ। ਤੇ ਜਹਾਂਗੀਰ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਕਹਿੰਦੇ, ਭਾਈ ਹੁਣ ਜਾਓ ਫਿਰ, ਜੇ ਇਹ ਗੱਲ ਹੈ, ਉਹ ਸਿੱਖਾਂ ਦੇ ਗੁਰੂ ਨੂੰ ਗ੍ਰਿਫਤਾਰ ਕਰਕੇ ਲਿਆਓ। ਹੁਣ ਇੱਧਰ ਪੰਜਵੇਂ ਪਾਤਸ਼ਾਹ ਜਾਣੀ ਜਾਣ ਸਨ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤਾਂ ਸਾਰੇ ਘਟ ਘਟ ਦੀ ਜਾਣਦੇ ਨੇ, ਹਰੇਕ ਦਿਲ ਦੀ ਰਮਜ਼ ਪਛਾਣਦੇ ਨੇ। ਤੇ ਪੰਜਵੇਂ ਪਾਤਸ਼ਾਹ ਨੂੰ ਪਤਾ ਸੀ ਪੰਜਵੇਂ ਪਾਤਸ਼ਾਹ ਨੂੰ ਪਤਾ ਸੀ ਕਿ ਉਹਨਾਂ ਦਾ ਆਖਰੀ ਸਮਾਂ ਹੁਣ ਨੇੜੇ ਹੈ, ਉਹਨਾਂ ਦੀ ਸ਼ਹੀਦੀ ਦੇ ਦਿਨ ਹੁਣ ਨੇੜੇ ਨੇ। ਤੇ ਪੰਜਵੇਂ ਪਾਤਸ਼ਾਹ ਨੇ ਕੀ ਕੀਤਾ? ਜਿਹੜੀ ਗੁਰਤਾ ਗੱਦੀ ਸੀ ਨਾ, ਉਹ ਆਪਣੇ ਸੁਪੁੱਤਰ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੇ ਦਿੱਤੀ ਸੀ। ਗੁਰਤਾ ਗੱਦੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦਿੱਤੀ। ਤੇ ਇਧਰੋਂ ਸਿਪਾਹੀ ਆਏ, ਸਿਪਾਹੀ ਗ੍ਰਿਫਤਾਰ ਕਰਕੇ ਜਹਾਂਗੀਰ ਦੇ ਕੋਲ ਲੈ ਗਏ ਪੰਜਵੇਂ ਪਾਤਸ਼ਾਹ ਨੂੰ। ਕਹਿੰਦੇ, ਤੁਹਾਨੂੰ ਜਹਾਂਗੀਰ ਨੇ ਬੁਲਾਇਆ ਆਪਣੇ ਕੋਲ। ਤੇ ਜਹਾਂਗੀਰ ਦੇ ਕੋਲ ਆਏ ਪੰਜਵੇਂ ਪਾਤਸ਼ਾਹ। ਜਹਾਂਗੀਰ ਕਹਿਣ ਲੱਗਾ, ਕਹਿੰਦੇ, ਭਾਈ ਤੁਸੀਂ ਸਿੱਖਾਂ ਦੇ ਪੰਜਵੇਂ ਗੁਰੂ ਹੋ, ਪਰ ਤੁਸੀਂ ਇੱਕ ਗੱਲ ਬੜੀ ਗਲਤ ਕੀਤੀ ਹੈ। ਮੇਰਾ ਪੁੱਤਰ ਖੁਸਰੋ ਹੈ ਜਿਹੜਾ ਮੈਂ ਇਹਨੂੰ ਘਰ ਦੇ ਵਿੱਚੋਂ ਬੇਦਖਲ ਕੀਤਾ ਸੀ ਤੇ ਨਾਲ ਹੀ ਸਾਰੇ ਕਿਤੇ ਇਹ ਢੰਡੋਰਾ ਫਿਰਾਇਆ ਸੀ ਕਿ ਜਿਹੜਾ ਮੇਰੇ ਪੁੱਤਰ ਨੂੰ